ਜੱਜ ਸਾਹਿਬ ਨੇ ਮਿਸ ਕੰਗਨਾ ਨੂੰ ਪੁੱਛਿਆ ਸੀ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਕੰਗਨਾ ਰਣੌਤ ਨੇ ਕਿਹਾ ਸੀ ਕਿ ਮੈਂ ਮਾਤਾ ਜੀ ਤੋਂ ਮਾਫੀ ਮੰਗਦੀ ਹਾਂ। ਤਾਂ ਮਾਤਾ ਜੀ ਦੀ ਅੱਜ ਸਿਹਤ ਸਹੀ ਨਹੀਂ ਸੀ, ਉਹ ਆਏ ਨਹੀਂ, ਤਾਂ ਉਹਨਾਂ ਦੇ ਹਸਬੈਂਡ ਆਏ ਨੇਗੇ ਬਾਬਾ ਜੀ ਲਾਭ ਸਿੰਘ।
ਕੀ ਲੱਗਦਾ ਕਿ ਇਸ ਕੇਸ 'ਚ ਮਾਫੀ ਤੱਕ ਹੀ ਸੀਮਿਤ ਰਹਿ ਜਾਂਦਾ?
ਤੇ ਜੇ ਪਹਿਲੇ ਦਿਨ ਹੀ ਆਖਦੇ ਵੀ ਸਾਥੋਂ ਗਲਤੀ ਹੋ ਗਈ, ਸ਼ਾਇਦ ਇੰਨੀ ਨਾ ਗੱਲ ਵਧਦੀ। ਉਹ ਪੈਸੇ ਵਾਲੇ ਬੰਦੇ ਸੀਗੇ, ਚੰਡੀਗੜ੍ਹ ਲੈ ਗਏ ਹਾਈ ਕੋਰਟ 'ਚ, ਫਿਰ ਦਿੱਲੀ ਜਾਂਦੇ ਰਹੇ।
ਬਠਿੰਡਾ ਦੀ ਅਦਾਲਤ ਵਿਖੇ ਬਾਲੀਵੁੱਡ ਅਦਾਕਾਰ ਅਤੇ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਵੱਲੋਂ ਅੱਜ ਪੇਸ਼ੀ ਕੀਤੀ ਗਿਆ। ਦੂਜੇ ਪਾਸੇ ਬੇਬੇ ਮਹਿੰਦਰ ਕੌਰ ਦੇ ਵਕੀਲ ਰਘਬੀਰ ਸਿੰਘ ਬੈਨੀਵਾਲ ਸਾਡੇ ਮੁੱਦੇ ਨਾਲ ਗੱਲਬਾਤ ਕਰਾਂਗੇ। ਵਕੀਲ ਸਾਹਿਬ, ਕੀ ਕਹਿਣਾ ਚਾਹੋਗੇ? ਮਾਨਹਾਨੀ ਦਾ ਕੇਸ ਕੀਤਾ ਗਿਆ ਸੀ ਬੇਬੇ ਮਹਿੰਦਰ ਕੌਰ ਵੱਲੋਂ, ਤੁਸੀਂ ਕੇਸ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੈਂਡਲ ਕੀਤਾ ਗਿਆ, ਕਿੱਥੇ ਕਿੱਥੇ ਪਟੀਸ਼ਨਾਂ ਪਾਈਆਂ ਗਈਆਂ, ਕਿਸ ਕਿਸ ਤਰ੍ਹਾਂ ਜ਼ਮਾਨਤ ਲੈ ਕੇ?
ਅੱਜ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਇਹਨਾਂ ਨੇ ਪਹਿਲਾਂ ਮਿਸ ਕੰਗਨਾ ਪੇਸ਼ ਹੋਏ ਸੀ। ਪੇਸ਼ ਹੋ ਕੇ ਇਹਨਾਂ ਨੇ ਜ਼ਮਾਨਤ ਦੀ ਅਰਜ਼ੀ ਆਪਦੀ ਦਾਇਰ ਕੀਤੀ ਸੀ ਤੇ ਜੱਜ ਸਾਹਿਬ ਨੇ ਇਹਨਾਂ ਦੇ ਜਿਹੜੇ ਬੇਲ ਬੌਂਡ ਹੈਗੇ ਉਹ ਫਰਨਿਸ਼ ਕਰਵਾਏ ਸੀ ਇਹਨਾਂ ਤੋਂ, ਤੇ ਇਹਨਾਂ ਦੇ ਕੰਗਨਾ ਦੇ ਫਾਦਰ ਨੇ ਜਿਹੜੇ ਬੇਲ ਬੌਂਡ ਫਰਨਿਸ਼ ਕੀਤੇ ਆ।
ਕੀ ਕਹਿਣਾ ਚਾਹੋਗੇ? ਸ਼ੁਰੂ ਤੋਂ ਲੈ ਕੇ ਪਹਿਲਾਂ ਨੀਚੇ ਅਦਾਲਤ ਤੇ ਖਾਰਜ ਕੀਤੀ ਗਈ ਸੀ, ਜ਼ਮਾਨਤ ਲਈ ਗਈ ਸੀ, ਉਸ ਤੋਂ ਬਾਅਦ ਉਹਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ ਸੀਗਾ, ਫਿਰ ਸੁਪਰੀਮ ਕੋਰਟ ਤੋਂ, ਕੀ ਪੂਰਾ ਮਾਮਲਾ ਕਿੱਥੇ ਤੱਕ ਸੀਗਾ?
ਸਰ, ਪੂਰਾ ਮਾਮਲਾ ਤੇ ਇਹ ਵੀ ਇਹਨਾਂ ਨੇ ਕਿਸਾਨੀ ਸੰਘਰਸ਼ ਵੇਲੇ ਮਾਤਾ ਜੀ ਇੱਕ ਕਿਸਾਨ ਪਰਿਵਾਰ ਦੇ ਹੋਣ ਕਰਕੇ ਧਰਨੇ ਤੇ ਗਏ ਸੀ, ਜਿੱਥੇ ਕਿ ਸ਼ਾਂਤਮਈ ਧਰਨਾ ਲੱਗਿਆ ਹੋਇਆ ਸੀ। ਤਾਂ ਕੰਗਨਾ ਰਣੌਤ ਨੇ ਆਪਦੇ ਟਵਿੱਟਰ ਅਕਾਊਂਟ ਤੋਂ ਇਹ ਮਾਤਾ ਦੀ ਫੋਟੋ ਲਾ ਕੇ ਤੇ ਨਾਲ ਇੱਕ ਕਿਸੇ ਕੋਈ ਟੀਵੀ ਕਰੈਕਟਰ ਦੀ ਫੋਟੋ ਲਾ ਕੇ ਟਿੱਪਣੀ ਕੀਤੀ ਸੀ ਕਿ ਇਸ ਤਰ੍ਹਾਂ ਦੀਆਂ ਲੇਡੀਜ਼ ਸੌ ਸੌ ਰੁਪਏ ਦੇ ਵਿੱਚ ਧਰਨਿਆਂ ਵਾਸਤੇ ਹਾਇਰ ਹੋ ਜਾਂਦੀਆਂ। ਤਾਂ ਉਹਦੇ ਨਾਲ ਮਾਤਾ ਜੀ ਦੀ ਜਿਹੜੀ ਸਨਮਾਨ ਨੂੰ ਕਾਫੀ ਜ਼ਿਆਦਾ ਠੇਸ ਪਹੁੰਚੀ ਸੀ। ਰਿਸ਼ਤੇਦਾਰਾਂ 'ਚ, ਆਸ-ਪਾਸ 'ਚ ਵੀ ਇਹਨਾਂ ਦੀ ਕਾਫੀ ਬਦਨਾਮੀ ਹੋਈ ਵੀ ਹੋ ਸਕਦਾ ਹੈਗਾ ਵੀ ਇੱਕ ਐਡੀ ਵੱਡੀ ਸੈਲੀਬ੍ਰਿਟੀ ਹੈ ਜੋ ਮਾਤਾ ਜੀ ਬਾਰੇ ਕਮੈਂਟ ਕਰਦੇ ਨੇ, ਵੀ ਸ਼ਾਇਦ ਇਹ ਪੈਸੇ ਲੈ ਕੇ ਨਾ ਗਏ ਹੋਣ। ਤਾਂ ਉਹਦੇ ਰਿਗਾਰਡਿੰਗ ਪਹਿਲਾਂ ਅਸੀਂ ਇਹਨਾਂ ਨੂੰ ਲੀਗਲ ਰਿਪਰੈਜ਼ੈਂਟੇਸ਼ਨ ਭੇਜੀ ਸੀ, ਦੋ ਵਾਰ ਲੀਗਲ ਰਿਪਰੈਜ਼ੈਂਟੇਸ਼ਨ ਭੇਜੀ ਸੀ ਵੀ ਚਲੋ ਮਾਤਾ ਜੀ ਨਹੀਂ ਸੀ ਚਾਹੁੰਦੇ ਵੀ, ਕਿਉਂਕਿ ਕੋਈ ਵੀ ਆਮ ਇਨਸਾਨ ਹੈਗਾ ਅਦਾਲਤਾਂ ਦੇ ਚੱਕਰਾਂ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੁੰਦਾ ਤੇ ਬਾਕੀ ਮਾਤਾ ਜੀ ਦੀ ਉਮਰ ਵੀ ਜ਼ਿਆਦਾ ਹੈ। ਤਾਂ ਉਹਦੇ ਵਿੱਚ ਅਸੀਂ ਜਦੋਂ ਪਹਿਲਾਂ ਨੋਟਿਸ ਭੇਜੇ, ਕੋਈ ਰਿਪਲਾਈ ਨਾ ਆਇਆ, ਤਾਂ ਫਿਰ ਸਾਨੂੰ ਕੋਰਟ ਦੇ ਵਿੱਚ ਅਸੀਂ ਕੰਪਲੇਂਟ ਫਾਈਲ ਕੀਤੀ ਸੀ, ਜਿਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਮੈਡਮ ਤਨਵੀ ਗੁਪਤਾ ਦੀ ਕੋਰਟ ਨੇ ਸਾਡੀ ਕੰਪਲੇਂਟ ਦੇ ਵਿੱਚ ਕੰਗਨਾ ਰਣੌਤ ਨੂੰ ਸਮਨ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਸਮਨਿੰਗ ਆਰਡਰ ਦੇ ਅਗੇਂਸਟ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਗਏ ਸੀ ਤੇ ਹਾਈ ਕੋਰਟ ਨੇ ਵੀ ਇਹਨਾਂ ਦੀ ਜਿਹੜੀ ਪਟੀਸ਼ਨ ਹੈ ਉਹ ਖਾਰਜ ਕਰਤੀ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ ਤੇ ਸੁਪਰੀਮ ਕੋਰਟ ਨੇ ਇਹਨਾਂ ਦੀ ਜਿਹੜੀ ਅੱਗੇ ਅਪੀਲ ਹੈ ਉਹ ਅਸੈਪਟ ਨਹੀਂ ਕੀਤੀ।
ਸਰ, ਦੇਰੀ ਬਹੁਤ ਹੋ ਗਿਆ, ਸ਼ੁਰੂ ਤੋਂ ਲੈ ਕੇ ਕੇਸ ਲੜਦੇ ਆਏ ਹੋਏ। ਉਸ ਸਮੇਂ ਜੇਕਰ ਗੱਲ ਕੀਤੀ ਜਾਵੇ, ਸੁਪਰੀਮ ਕੋਰਟ ਤੋਂ ਬਠਿੰਡਾ ਅਦਾਲਤ ਵਿਖੇ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਸੀ। ਉਸ ਤੋਂ ਬਾਅਦ ਵੀ ਉਹਨਾਂ ਦੇ ਵਕੀਲ ਵੱਲੋਂ ਅਰਜ਼ੀ ਦਾਇਰ ਕੀਤੀ ਗਈ ਸੀ ਕਿ ਵੀਡੀਓ ਕਾਨਫਰੰਸ ਦੇ ਜ਼ਰੀਏ ਦੀ ਪੇਸ਼ੀ ਕਰਾਈ ਜਾਵੇ ਮਾਹੌਲ ਨੂੰ ਦੇਖਦੇ ਹੋਏ। ਉਸ ਤਰ੍ਹਾਂ ਤੁਸੀਂ ਖੁਦ ਵੀ ਬਹਿਸ ਕੀਤੀ ਸੀ ਕਾਫੀ ਲੰਬੇ ਸਮੇਂ ਬਾਅਦ, ਹਨਾ? ਜੇਕਰ ਗੱਲ ਕੀਤੀ ਜਾਵੇ ਤਾਂ ਮੁੜ ਅਦਾਲਤ ਵਿਖੇ ਪੇਸ਼ ਹੋਣਾ ਪਿਆ। ਅੱਜ ਕਿਸ ਤਰ੍ਹਾਂ ਦਲੀਲਾਂ ਰੱਖੀਆਂ ਗਈਆਂ, ਕੀ ਮਾਫੀਨਾਮਾ ਕੀਤਾ ਗਿਆ, ਕੀ ਗੱਲਬਾਤ ਹੋਈ? ਅੱਜ ਅੱਧੇ ਘੰਟੇ ਤੋਂ ਵੱਧ ਦਾ ਸਮਾਂ ਹੋਇਆ ਬਹਿਸਬਾਜ਼ੀ ਲੈ ਕੇ।
ਅੱਜ ਕੋਰਟ ਦੇ ਵਿੱਚ ਪਹਿਲਾਂ ਬੇਲ ਬੌਂਡ ਫਰਨਿਸ਼ ਕੀਤੇ ਗਏ ਸੀ ਜੀ। ਉਸ ਤੋਂ ਬਾਅਦ ਜੱਜ ਸਾਹਿਬ ਨੇ ਮਿਸ ਕੰਗਨਾ ਨੂੰ ਪੁੱਛਿਆ ਸੀ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤਾਂ ਕੰਗਨਾ ਰਣੌਤ ਨੇ ਕਿਹਾ ਸੀ ਕਿ ਮੈਂ ਮਾਤਾ ਜੀ ਤੋਂ ਮਾਫੀ ਮੰਗਦੀ ਹਾਂ। ਮੈਂ ਕੋਈ ਇੱਕ ਇਹਨਾਂ ਨੂੰ ਪਰਸਨਲੀ ਟਾਰਗੇਟ ਕਰਕੇ ਨਹੀਂ ਕੋਈ ਟਵੀਟ ਕੀਤਾ ਸੀ। ਮੈਂ ਜਿਹੜਾ ਇਹ ਇੱਕ ਜਨਰਲ ਇੱਕ ਟਵੀਟ ਕੀਤਾ ਸੀ, ਪੋਸਟ ਰੀਟਵੀਟ ਕੀਤਾ ਗਿਆ ਸੀ ਇਹਨਾਂ ਦੁਆਰਾ। ਤਾਂ ਉਹਦੇ ਵਿੱਚ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਸੀ ਵੀ ਕੰਪਲੇਨੈਂਟ ਆਏ ਨੇ, ਤਾਂ ਮਾਤਾ ਜੀ ਦੀ ਅੱਜ ਸਿਹਤ ਸਹੀ ਨਹੀਂ ਸੀ, ਉਹ ਆਏ ਨਹੀਂ, ਤਾਂ ਉਹਨਾਂ ਦੇ ਹਸਬੈਂਡ ਆਏ ਨੇਗੇ ਬਾਬਾ ਜੀ ਲਾਭ ਸਿੰਘ। ਫਿਰ ਜੱਜ ਸਾਹਿਬ ਨੇ ਇਹਨਾਂ ਨੂੰ ਪੁੱਛਿਆ ਸੀ ਕਿ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਬਾਬਾ ਜੀ ਨੇ ਕਿਹਾ ਸੀ ਕਿ ਮੈਂ ਨਾ ਤਾਂ ਮੈਂ ਇਕੱਲਾ ਕੰਪਲੇਂਟ ਕਰਨ ਵਾਲਾ ਸੀ ਤੇ ਨਾ ਹੀ ਮੈਂ ਇਕੱਲਾ ਪੈਰਵਾਈ ਕਰਨ ਵਾਲਾ ਸੀ। ਜਿਹੜੀ ਸਾਰਿਆਂ ਨੇ ਰਲ ਕੇ ਜੋ ਸੰਘਰਸ਼ ਕੀਤਾ ਹੈਗਾ ਇਹ ਇੱਥੋਂ ਤੱਕ ਕੰਗਣਾ ਨੂੰ ਬਠਿੰਡੇ ਬੁਲਾਉਣ ਤੱਕ, ਤਾਂ ਉਹ ਸਾਰਿਆਂ ਦੇ ਵਿੱਚ ਬਹਿ ਕੇ ਗੱਲ ਕੀਤੀ ਜਾਊ, ਫਿਰ ਜਿਵੇਂ ਉਹਨਾਂ ਦਾ ਹੁਕਮ ਹੋਊਗਾ ਉਹ ਅਸੀਂ ਸਿਰ ਮੱਥੇ ਹੋਊਗਾ।
ਅੱਜ ਮਾਫੀ ਮੰਗੀ ਗਈ ਸੀ, ਕਹਿੰਦੇ ਮਾਫ ਕਰ ਦਿਓ ਤੁਸੀਂ ਜਾਇਓ। ਜੇਕਰ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਕਿ ਇਸ ਕੇਸ 'ਚ ਮਾਫੀ ਤੱਕ ਹੀ ਸੀਮਿਤ ਰਹਿ ਜਾਂਦਾ ਜਾਂ ਕੋਈ ਜੁਰਮਾਨਾ ਜਾਂ ਕੋਈ ਸਜ਼ਾ ਕਿੱਥੋਂ ਤੱਕ ਜਾਏਗਾ ਕਿਸ?
ਨਹੀਂ, ਦੇਖੋ ਸਰ, ਦੇਖੋ ਕੇਸ ਦੇ ਫਿਊਚਰ ਦਾ ਨਹੀਂ ਹਲੇ ਆਪਾਂ ਕੋਈ ਜੱਜਮੈਂਟ ਨਹੀਂ ਅੱਜ ਦੀ ਸਟੇਜ ਤੇ ਦੇ ਸਕਦੇ, ਕਿਉਂਕਿ ਪਹਿਲਾਂ ਸਾਡੀ ਗਵਾਹੀ ਹੋਊਗੀ, ਸਾਡੀ ਐਵੀਡੈਂਸ ਤੋਂ ਬਾਅਦ ਉਹਨਾਂ ਨੇ ਆਪਦੀ ਗਵਾਹੀ, ਆਪਦਾ ਪੱਖ ਰੱਖਣਾ, ਉਸ ਤੋਂ ਬਾਅਦ ਦੋਨਾਂ ਤਰ੍ਹਾਂ ਦੀਆਂ ਦਲੀਲਾਂ ਸੁਣੀਆਂ ਜਾਣਗੀਆਂ ਤੇ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਫੈਸਲਾ ਕਰੂਗੀ।
ਬਾਪੂ ਜੀ, ਖੁਸ਼ ਹੋ ਅੱਜ Kangana Ranaut ਆ ਗਈ ਹੈ, ਕੀ ਲੱਗਦਾ ਕਿ ਆਉਣ ਨਾਲ ਹੀ ਸੰਤੁਸ਼ਟੀ ਮਿਲੇ?
ਖੁਸ਼ੀ ਹੈ ਜੀ, ਅਸੀਂ ਇੱਥੇ ਬਠਿੰਡਾ ਦੇ ਵਿੱਚ ਹੀ ਪਹਿਲਾਂ ਸੱਦਿਆ ਸੀਗਾ। ਉਹ ਪੈਸੇ ਵਾਲੇ ਬੰਦੇ ਸੀਗੇ, ਚੰਡੀਗੜ੍ਹ ਲੈ ਗਏ ਹਾਈ ਕੋਰਟ 'ਚ, ਫਿਰ ਦਿੱਲੀ ਜਾਂਦੇ ਰਹੇ। ਉਹ ਮੂਹਰੇ ਮੂਹਰੇ ਤੁਰੇ ਗਏ, ਅਸੀਂ ਮਗਰ ਮਗਰ ਤੁਰੇ ਗਏ। ਉਹੀ ਬਠਿੰਡੇ ਦੀ ਕੋਰਟ 'ਚ ਫਿਰ ਆਉਣਾ ਪਿਆ। ਤੇ ਜੇ ਪਹਿਲੇ ਦਿਨ ਹੀ ਆਖਦੇ ਵੀ ਸਾਥੋਂ ਗਲਤੀ ਹੋ ਗਈ, ਸ਼ਾਇਦ ਇੰਨੀ ਨਾ ਗੱਲ ਵਧਦੀ। ਜਦੋਂ ਉਹਨਾਂ ਨੇ ਪਹਿਲਾਂ ਗੱਲ ਹੀ ਨਹੀਂ ਆਖੀ, ਇੱਕ ਪੈਸੇ ਦੇ ਹੰਕਾਰ ਦੇ ਵਿੱਚ ਹੋ ਕੇ ਵੀ ਗਰੀਬਾਂ ਨੂੰ ਜੋ ਮਰਜ਼ੀ ਕਹੀ ਚੱਲੋ, ਗਰੀਬਾਂ ਦਾ ਕੀ ਹੈ? ਬਾਕੀ ਲੋਕ।
ਇਹ ਸੀ ਬੇਬੇ ਮਹਿੰਦਰ ਕੌਰ ਦੇ ਵਕੀਲ ਅਤੇ ਉਹਨਾਂ ਦੇ ਪਤੀ, ਜਿਨ੍ਹਾਂ ਨੇ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਅਤੇ ਜੋ ਲੋਕਾਂ ਦਾ ਫੈਸਲਾ ਹੋਵੇਗਾ ਸਿਰ ਮੱਥੇ ਹੋਵੇਗਾ। ਬਠਿੰਡਾ ਤੋਂ ਵਿਕਰਮ ਕੁਮਾਰ ਸਪੋਕਸਮੈਨ।